ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ ਸਾਰੇ ਜਣੇ, ਠੀਕ ਠਾਕ ਹੋ? ਤੇ ਅਸੀਂ ਫਰੀਦ ਪੰਜਾਬੀ ਬੁਟੀਕ ਤੋਂ, ਤੇ ਅੱਜ ਆਪਾਂ ਕਰਨ ਲੱਗੇ ਆ ਸੂਟ ਦੀ ਕਟਿੰਗ ਫੁੱਲ ਦੀ, ਵਰਕ ਵਾਲੇ ਦੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ ਅਸੀਂ ਮਤਲਬ ਕਿ ਸਾਨੂੰ ਪੂਰੇ ਫੁੱਲ ਸੂਟ ਦੀ ਕਟਿੰਗ ਦੱਸੋ ਕਿੱਦਾਂ ਕਰੀਦੀ ਹੈ, ਕਿਵੇਂ ਆਪਾਂ ਸ਼ੁਰੂਆਤ ਕਰਨੀ ਹੈ, ਕਿੰਨੇ ਮੀਟਰ ਕੱਪੜਾ ਲੈਣਾ। ਤੇ ਸਾਰਾ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਕਟਿੰਗ ਕਰਨੀ ਹੁੰਦੀ ਹੈ, ਕਿੱਦਾਂ ਸ਼ਰਟ ਦਾ ਕੱਪੜਾ ਲਾਉਣਾ ਹੁੰਦਾ ਹੈ, ਬੈਕ ਕਿੱਦਾਂ ਲਾਉਣੀ ਹੈ, ਫਰੰਟ ਕਿੱਦਾਂ, ਸਾਰਾ ਅੱਜ ਤੁਹਾਨੂੰ ਸਮਝਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਓਕੇ ਜੀ, ਫਿਰ ਅੱਗੇ ਅੱਗੇ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੁੰਦਾ, ਇਸ ਤਰੀਕੇ ਨਾਲ ਜਿਹੜੀ ਆਪਣਾ ਇੱਕ ਸਾਈਡ ਤੇ ਵਰਕ ਆਉਂਦਾ ਹੁੰਦਾ ਹੈਗਾ, ਉਸ ਵਰਕ ਨੂੰ ਡਬਲ ਫੋਲਡ ਕਰਕੇ ਫਲਾਵਰ ਨੂੰ ਮਿਲਾ ਲੈਣਾ ਹੁੰਦਾ ਬਿਲਕੁਲ ਇੱਕ ਦੂਜੇ ਦੇ ਨਾਲ। ਪੱਤੀਆਂ ਵਗੈਰਾ ਫਲਾਵਰ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਰੱਖ ਲੈਣਾ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਲਾਵਾਂਗੇ ਲੈਂਥ। ਇਹਦੇ ਨੈਕ ਵੀ ਬਣਿਆ ਹੋਇਆ ਤੇ ਘੇਰਾ ਵੀ ਬਣਿਆ ਹੋਇਆ ਸੂਟ ਦੇ। ਤੇ ਹੁਣ ਆਪਾਂ ਇਹਦੀ ਲੈਂਥ ਲੈਂਥ ਇਹਨਾਂ ਦੀ ਰੱਖਣੀ ਆ ਆਪਾਂ ਤਰਤਾਲੀ ਇੰਚ, ਇੱਕ ਇੰਚ ਉੱਪਰੋਂ ਐਕਸਟਰਾ ਲਵਾਂਗੇ ਤੇ ਨੀਚਿਓਂ ਤਾਂ ਵਰਕ ਵਾਲੇ ਸੂਟ ਦਾ ਹਮੇਸ਼ਾ ਆਪਾਂ ਨੂੰ ਦਿੱਤਾ ਹੀ ਹੁੰਦਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਚੁਤਾਲੀ ਇੰਚ ਤੇ ਨਿਸ਼ਾਨ ਲਾ ਲਿਆ ਹੈਗਾ ਤੇ ਬਾਕੀ ਜਿਹੜਾ ਕੱਪੜਾ ਨੀਚੇ ਫੋਲਡ ਵਾਸਤੇ ਆ ਉਹ ਐਕਸਟਰਾ ਪਹਿਲੋਂ ਹੀ ਦਿੱਤਾ ਹੋਇਆ। ਹੁਣ ਆਪਾਂ ਰੱਖਾਂਗੇ ਘੇਰਾ। ਘੇਰਾ ਤੁਸੀਂ ਮੈਂ ਅੱਗੇ ਵੀ ਘੇਰੇ ਦਾ ਮੈਂ ਪਹਿਲੋਂ ਵੀ ਤੁਹਾਨੂੰ ਦੱਸਿਆ ਹੋਇਆ ਕਿ ਆਪਾਂ ਹਿੱਪ ਦੇ ਹਿਸਾਬ ਨਾਲ ਰੱਖਣਾ ਹੁੰਦਾ ਹੈਗਾ ਕਿ ਹਿੱਪ ਕਿੰਨੀ ਹੋਣੀ ਚਾਹੀਦੀ ਹੈ। ਇਹਨਾਂ ਦੀ ਹਿੱਪ ਵੀ ਤੇਈ ਹੈ ਤੇ ਘੇਰਾ ਵੀ ਤੇਈ ਹੈ। ਤੇ ਫਿਰ ਆਪਾਂ ਲਾਵਾਂਗੇ ਸਾਢੇ ਤੇਰਾਂ ਇੰਚ ਤੇ ਨਿਸ਼ਾਨ, ਕਿਉਂਕਿ ਤੇ ਤੇਈ ਇੰਚ ਹੈਗੀ ਤੇ ਫਿਰ ਆਪਾਂ ਦੋ ਦੋ ਇੰਚ ਐਕਸਟਰਾ ਲੈਣਾ ਹੁੰਦਾ, ਚਾਰ ਇੰਚ। ਤੇ ਇਸ ਤਰੀਕੇ ਨਾਲ ਤੁਸੀਂ ਸਾਰੇ ਨਿਸ਼ਾਨ ਲਾ ਲੈਣੇ ਆ ਘੇਰੇ ਦਾ। ਤੇ ਜੇਕਰ ਕਿਸੇ ਦਾ ਘੇਰਾ, ਕਈ ਵਾਰੀ ਕੀ ਹੁੰਦਾ ਕਿ ਹਿੱਪ ਤੇਈ ਹੁੰਦੀ ਹੈ, ਘੇਰਾ ਬਾਈ ਹੁੰਦਾ, ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੁੰਦਾ, ਹਮੇਸ਼ਾ ਹਿੱਪ ਦਾ ਨਾਪ ਲੈਣਾ ਹੁੰਦਾ ਹੈਗਾ ਤੇ ਘੇਰੇ ਤੋਂ ਹਿੱਪ ਦੇਖਣੀ ਹੁੰਦੀ ਹੈ ਵੀ ਕਿੰਨੇ ਇੰਚ ਵੱਧ ਹੈ, ਤੇ ਫਿਰ ਉਸ ਤਰੀਕੇ ਨਾਲ ਤੁਸੀਂ ਜਿਹੜਾ ਇਹਦਾ ਮੈਜ਼ਰਮੈਂਟ ਲੈਣਾ ਹੁੰਦਾ ਹੈ। ਤੇ ਕਿਉਂਕਿ ਘੇਰਾ ਹਮੇਸ਼ਾ ਕਈ ਵਾਰੀ ਸਾਰਿਆਂ ਦਾ ਇੱਕ ਇੰਚ ਘੱਟ ਹੀ ਹੁੰਦਾ। ਤੇ ਆਪਾਂ ਹੁਣ ਇਸ ਤਰੀਕੇ ਨਾਲ ਇਹਨੂੰ ਲਾ ਲਾਂਗੇ। ਨਾਲੋਂ ਤੁਸੀਂ ਇਹ ਇਕੱਲਾ ਓਨਲੀ ਤੁਸੀਂ ਫਰੰਟ ਲਾਉਣਾ ਹੁੰਦਾ ਹੈਗਾ ਵਰਕ ਵਾਲੇ ਦਾ, ਹਮੇਸ਼ਾ ਜਦੋਂ ਵੀ ਲਾਉਣਾ ਤਾਂ ਇਕੱਲਾ ਫਰੰਟ ਲਾਉਣਾ ਹੈਗਾ। ਹੁਣ ਆਪਾਂ ਇਹਨੂੰ ਪਹਿਲੋਂ ਲਾ ਲਾਂਗੇ ਨਾਲੋਂ ਕੱਪੜੇ ਨੂੰ, ਤੇ ਉਸ ਤੋਂ ਬਾਅਦ ਜਿਹੜੀ ਇਹ ਵਾਲੀ ਸਾਈਡ ਤੇ ਕੱਪੜਾ ਬਚਦਾ ਹੈਗਾ ਸਿੰਗਲ, ਇਹ ਆਪਾਂ ਪੌਂਚਾ ਪਾ ਸਕਦੇ ਹਾਂ ਬਾਟਮ ਦੇ ਵਿੱਚ। ਜੇਕਰ ਤੁਸੀਂ ਸਟ੍ਰੇਟ ਬਾਟਮ ਨਹੀਂ ਬਣਾਉਣੀ, ਕੁੰਦੇ ਪੌਂਚਾ ਪਾ ਕੇ ਬਣਾਉਣੀ ਆ, ਤੇ ਫਿਰ ਆਪਾਂ ਇਹ ਵਾਲਾ ਜਿਹੜਾ ਕੱਪੜਾ ਆਪਣਾ ਵਧੂਗਾ ਇਹਨੂੰ ਆਪਾਂ ਪੌਂਚੇ 'ਚ ਯੂਜ਼ ਕਰ ਲਾਂਗੇ। ਤੇ ਹੁਣ ਆਪਾਂ ਓਨਲੀ ਫਰੰਟ ਫਰੰਟ ਲਾ ਲਿਆ ਹੈਗਾ। ਇਹਨਾਂ ਦੀ ਕੰਨੀ ਬਹੁਤ ਚੌੜੀ ਸੀ, ਤਾਂ ਕਰਕੇ ਆਪਾਂ ਜਿਹੜਾ ਕੰਨੀ ਤੋਂ ਛੱਡ ਕੇ ਨਿਸ਼ਾਨ ਲਗਾਇਆ ਸੀਗਾ, ਤੇ ਤੁਸੀਂ ਵੀ ਇਦਾਂ ਹੀ ਕੰਨੀ ਤੋਂ ਛੱਡ ਕੇ ਨਿਸ਼ਾਨ ਲਗਾਉਣਾ ਹੈਗਾ। ਤੇ ਹੁਣ ਆਪਾਂ ਇਹਦੀ ਲਾਵਾਂਗੇ ਬੈਕ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿੱਧਰਲੀ ਸਾਈਡ ਤੋਂ ਲਾਉਣੀ ਆ ਤੁਸੀਂ ਬੈਕ ਇਹਦੀ। ਤੇ ਹੁਣ ਇਦਾਂ ਕਰਕੇ ਕੰਨੀ ਲਾ ਦੇਣੀ ਹੈ। ਇਹ ਆਪਣਾ ਫਰੰਟ ਹੋ ਗਿਆ, ਇਹ ਫਰੰਟ ਵਰਕ ਵਾਲਾ ਆਪਾਂ ਸਾਈਡ ਤੇ ਕਰਤਾ। ਹੁਣ ਇਸ ਤੋਂ ਅੱਗੇ ਜਿੱਥੋਂ ਤੁਸੀਂ ਫਰੰਟ ਲਾਇਆ ਹੈਗਾ ਉੱਥੋਂ ਤੁਸੀਂ ਬੈਕ ਲਾਉਣੀ ਹੈਗੀ। ਇਹਨੂੰ ਫਰੰਟ ਨੂੰ ਉੱਪਰ ਰੱਖ ਲਓ ਇਹਦੇ ਸਿੱਧਾ ਕਰਕੇ ਬਿਲਕੁਲ ਇਸ ਤਰੀਕੇ ਨਾਲ। ਜਿੱਥੋਂ ਫਰੰਟ ਲਾਇਆ ਸੀ ਉਸ ਦੇ ਉੱਪਰ ਤੋਂ ਹੁਣ ਆਪਾਂ ਬੈਕ ਲਾਵਾਂਗੇ। ਬੈਕ ਲਾਉਣ ਦਾ ਸੌਖਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੁਸੀਂ ਬਸ ਇਦਾਂ ਹੀ ਫਰੰਟ ਨੂੰ ਉੱਪਰ ਰੱਖ ਲੈਣਾ ਹੈਗਾ, ਉੱਪਰ ਸਿੱਧਾ ਕਰਕੇ ਰੱਖ ਕੇ ਤੇ ਇਸ ਤਰੀਕੇ ਨਾਲ ਤੇ ਹੁਣ ਇਹਨੂੰ ਆਪਾਂ ਐਦਾਂ ਕਰਕੇ ਬਸ ਪੂਰਾ ਪੂਰਾ ਲਾਹ ਲੈਣਾ ਸਾਰੇ ਨੂੰ। ਲਓ ਜੀ, ਪਹਿਲਾਂ ਆਪਾਂ ਫਰੰਟ ਲਾਇਆ ਸੀ ਤੇ ਹੁਣ ਆਪਾਂ ਲਾਤੀ ਹੈਗੀ ਬੈਕ। ਤੇ ਚੰਗੀ ਤਰ੍ਹਾਂ ਵਲ ਵਗੈਰਾ ਇਹਦੇ ਚੋਂ ਕੱਢ ਲੈਣੇ ਆ ਤੁਸੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੱਪੜਾ ਫਿਰ ਘੱਟ ਵੱਧ ਨਾ ਜਾਵੇ, ਇਸ ਕਰਕੇ ਚੰਗੀ ਤਰ੍ਹਾਂ ਨਾਲ ਆਪਾਂ ਜਿਹੜਾ ਹੈਗਾ ਇਹਨੂੰ ਕਰ ਲੈਣਾ। ਤੇ ਹਾਂਜੀ, ਹੁਣ ਆਪਾਂ ਇਹਦੀ ਜਿਹੜੀ ਬੈਕ ਹੈਗੀ ਉਹਦੀ ਵੀ ਇਹਨੂੰ ਉੱਪਰ ਰੱਖ ਕੇ ਕਟਿੰਗ ਕਰ ਲੈਂਦੇ ਹੈਗੇ। ਤੇ ਹਾਂ, ਕਈ ਵਾਰੀ ਕਾਣੋ ਵਗੈਰਾ ਹੁੰਦੀ ਹੈ ਨਾ, ਤਾਂ ਕਰਕੇ ਤੇ ਆਪਾਂ ਇਹਦੀ ਬੈਕ ਹੈ ਜਿਹੜੀ ਉਹ ਅੱਧਾ ਇੰਚ ਵੱਧ ਕਟਿੰਗ ਕਰਾਂਗੇ, ਵੀ ਜੇ ਬਾਈ ਚਾਂਸ ਕਾਟਨ ਦੇ ਕੱਪੜੇ 'ਚ ਕਈ ਵਾਰੀ ਪਤਾ ਨਹੀਂ ਹੁੰਦਾ, ਉੱਪਰੋਂ ਤੁਸੀਂ ਅੱਧਾ ਇੰਚ ਵੱਧ ਲਾ ਲਓ, ਬਾਅਦ 'ਚੋਂ ਫਿਰ ਉਹ ਤਾਂ ਸੀਣਾ ਦੇ ਵਿੱਚ ਆ ਹੀ ਜਾਂਦਾ ਹੈਗਾ।
ਆਪਾਂ ਇਹਦੀ ਬੈਕ ਅੱਧਾ ਕੁ ਇੰਚ ਵੱਧ ਕਟਿੰਗ ਕਰਾਂਗੇ, ਕਈ ਵਾਰੀ ਕਾਨ ਵਗੈਰਾ ਨਿਕਲ ਜਾਂਦੀ।
ਜਦੋਂ ਆਪਾਂ ਪ੍ਰੋਪਰ ਸੂਟ ਸ਼ਰਟ ਰੈਡੀ ਕਰ ਲੈਂਦੇ ਹਾਂ ਤੇ ਫਿਰ ਉਹ ਮਤਲਬ ਕਿ ਆਪਾਂ ਉੱਦਾਂ ਹੀ ਜਿਹੜਾ ਹੈਗਾ ਲਾ ਸਕਦੇ ਹਾਂ। ਇਹਨੂੰ ਐਂਡ ਤੱਕ ਨਾ ਲਾਓ, ਇਹਨੂੰ ਬਸ ਜਿੰਨਾ ਕਮੀਜ਼ ਦਾ ਕੱਪੜਾ ਓਨਾ ਹੀ ਲਾਉਣਾ, ਜਿਹੜਾ ਵਾਧਾ ਕੱਪੜਾ ਉਹਨੂੰ ਸਾਈਡ 'ਤੇ ਛੱਡ ਦੇਣਾ ਹੈਗਾ। ਐਂਡ ਤੱਕ ਨਹੀਂ ਲਾਉਣਾ ਹੁੰਦਾ, ਬਸ ਜਿੱਦਾਂ ਜਿੱਦਾਂ ਕਮੀਜ਼ ਦੇ ਫਰੰਟ ਹੈਗਾ ਜਿੱਥੋਂ ਜਿੱਥੋਂ ਤੱਕ ਉੱਥੋਂ ਉੱਥੋਂ ਤੱਕ ਲਾ ਲੈਣਾ ਤੁਸੀਂ। ਤੇ ਹੁਣ ਆਪਾਂ ਇਹ ਲਾ ਲਿਆ ਹੈਗਾ, ਹੁਣ ਇਹਨੂੰ ਕਰਦੇ ਹਾਂ ਆਪਾਂ ਸਾਈਡ 'ਤੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹਦੇ ਨਾਲ ਕੱਪੜਾ ਬਚਿਆ ਹੋਇਆ ਸੀ ਉਹਦਾ ਆਪਾਂ ਕੀ ਕਰਾਂਗੇ। ਹੁਣ ਆਹ ਵਾਲਾ ਲੰਬਾ ਇਹਦੇ ਨਾਲੋਂ ਕੱਪੜਾ ਲੱਥਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਪਾਂ ਜਿਹੜਾ ਨਾਲੋਂ ਇਹਦੇ ਕੱਪੜਾ ਲਾਇਆ, ਹੁਣ ਇਹਦਾ ਆਪਾਂ ਪਹੁੰਚਾ ਦੇਖਦੇ ਹਾਂ ਕਿੰਨੇ ਇੰਚ ਹੈਗਾ। ਇਨ ਹਾਂ, ਇਹ ਆਰਾਮ ਨਾਲ ਪੈ ਜਾਣਾ, ਕਿਉਂਕਿ ਆਪਾਂ ਨੂੰ ਬਾਰਾਂ ਇੰਚ ਚਾਹੀਦਾ ਹੈਗਾ ਤੇ ਇਹ ਹੈਗਾ ਆਪਣੇ ਕੋਲੇ ਪੰਦਰਾਂ ਇੰਚ, ਤੇ ਆਪਾਂ ਛੇ ਇੰਚ ਹੀ ਪਹੁੰਚਾ ਪਾਉਣਾ ਵਿੱਚ, ਕਿਉਂਕਿ ਇੱਕ ਇੰਚ ਦਾ ਕੁੰਦਾ ਵੀ ਐਡ ਹੋ ਜਾਂਦਾ ਹੁੰਦਾ ਹੈਗਾ।
ਇਹ ਪਹੁੰਚਾ ਪੈ ਜਾਣਾ ਆਰਾਮ ਨਾਲ, ਆਪਾਂ ਨੂੰ ਬਾਰਾਂ ਚਾਹੀਦਾ।
ਇੱਕ ਡੇਢ ਇੰਚ ਦਾ ਆਪਾਂ ਕੁੰਦਾ ਐਡ ਕਰਨਾ ਹੁੰਦਾ, ਤਾਂ ਕਰਕੇ ਜਿਹੜਾ ਹੈਗਾ ਆਪਾਂ ਇਹਦਾ ਪਹੁੰਚਾ ਆਏਗਾ ਉਹ ਆਪਾਂ ਬਾਰਾਂ ਇੰਚ ਲਾਵਾਂ। ਹਾਂਜੀ, ਹੁਣ ਆਪਾਂ ਨਾ ਇਹਦੀ ਬਾਜੂ ਦੀ ਲੈਂਥ ਲਾ ਲਈ ਸੀ ਸਤਾਰਾਂ ਇੰਚ, ਤੇ ਦੋ ਇੰਚ ਨੀਚੇ ਤੋਂ ਤਾਂ ਮਾਰਜਨ ਤਾਂ ਉਹਨਾਂ ਨੇ ਪਹਿਲਾਂ ਹੀ ਦਿੱਤਾ ਹੋਇਆ ਸੀ। ਆਪਾਂ ਦੋ ਇੰਚ ਲਾ ਕੇ ਤੇ ਹੁਣ ਜਿਹੜਾ ਐਕਸਟਰਾ ਸੀਗਾ ਉਹਨੂੰ ਆਪਾਂ ਕਟਿੰਗ ਕਰਨ ਲੱਗੇ ਆ। ਦੋ ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇਹ ਕਟਿੰਗ ਕਰ ਲਿਆ। ਇਸ ਤੋਂ ਪਹਿਲੋਂ ਜਿਹੜਾ ਹੈਗਾ ਉਹ ਸਤਾਰਾਂ ਇੰਚ ਤੇ ਇੱਥੋਂ ਕੱਟ ਕੀਤਾ ਸੀਗਾ। ਇਹ ਆਪਾਂ ਸਤਾਰਾਂ ਇੰਚ ਸੀ ਤੇ ਦੋ ਇੰਚ ਉਹ ਵਿੱਚ ਐਡ ਹੋ ਗਿਆ, ਉੱਨੀ ਇੰਚ ਸਾਰਾ ਆਪਾਂ ਜਿਹੜਾ ਹੈਗਾ ਬਾਜੂ ਉਹ ਆਪਾਂ ਲੈਂਥ ਲਾ ਲਈ ਹੈ। ਤੇ ਹੁਣ ਇਹਨੂੰ ਆਪਾਂ ਕਰਕੇ ਫੋਲਡ ਤੇ ਇਹਦੀ ਪਾਵਾਂਗੇ ਕਾਟ। ਹੁਣ ਤੁਸੀਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਲੈਣਾ। ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਆਪਾਂ ਇਹ ਤੁਹਾਨੂੰ ਵਰਕ ਵਾਲਾ ਸੂਟ ਦੀ ਜਿਹੜੀ ਹੈਗੀ ਕਟਿੰਗ ਕਰਨੀ ਦੱਸਦੇ ਪਏ ਆ, ਵੀ ਆਪਾਂ ਵਰਕ ਵਾਲੇ ਸੂਟ ਦੀ ਕਟਿੰਗ ਹੈ ਜਿਹੜੀ ਕਿੱਦਾਂ ਕਰਨੀ ਹੈ। ਤੇ ਆ ਲਓ ਜੀ, ਹੁਣ ਆਪਾਂ ਬਾਜੂ ਵੀ ਲਾ ਲਈ ਹੈ ਇਹਦੀ ਨਾਲੋਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਦਾ ਦੇਖਦੇ ਹਾਂ ਮੋਢਾ ਕਿੰਨਾ ਤਿਆਰ ਹੁੰਦਾ ਹੈ। ਹਾਂਜੀ, ਆਪਣੇ ਕੋਲੇ ਹੁਣ ਦਸ ਇੰਚ ਕੱਪੜਾ ਆਏਗਾ ਬਹੁਤ।
ਦਸ ਇੰਚ ਕੱਪੜਾ ਹੈ ਤੇ ਹੁਣ ਆਪਾਂ ਲਾਵਾਂਗੇ ਨਿਸ਼ਾਨ। ਇੱਥੋਂ ਲਾਉਣਾ ਪਹਿਲਾਂ, ਸਭ ਤੋਂ ਪਹਿਲਾਂ ਮੂਹਰੀ ਦਾ ਨਿਸ਼ਾਨ ਲਾਉਣਾ ਸਾਢੇ ਸੱਤ, ਤੇ ਉਸ ਤੋਂ ਬਾਅਦ ਇੱਥੋਂ ਲਾਵਾਂਗੇ ਆਪਾਂ ਤਿੰਨ ਤੇ ਤੇ ਇੱਕ ਸਾਢੇ ਤਿੰਨ ਤੇ। ਤੇ ਇਹਦੇ ਨਾਲ ਆਪਾਂ ਤਿੰਨ ਤੇ ਸਾਢੇ ਤਿੰਨ ਤੇ ਤਾਂ ਨਿਸ਼ਾਨ ਲਗਾਏ ਆ ਕਿ ਇਹਦੇ ਨਾਲ ਹੈ ਜਿਹੜਾ ਤੁਹਾਡੇ ਬਾਜੂ ਦੇ ਵਿੱਚ ਬਿਲਕੁਲ ਵੀ ਜਿਹੜੇ ਇੱਥੇ ਵਲ ਪੈ ਜਾਂਦੇ ਆ ਫਰੰਟ ਤੇ, ਉਹ ਵਲ ਨਹੀਂ ਪੈਂਦੇਗੇ। ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਸ਼ੇਪ ਪਾ ਦਾਂਗੇ। ਸਾਡੇ ਤਾਂ ਹੁਣ ਵੈਸੇ ਹੱਥ ਤੇ ਕਹਿੰਦੇ ਆ ਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਚੀਜ਼ ਚੜ੍ਹ ਜਾਂਦੀ ਆ, ਉੱਦਾਂ ਚੜ੍ਹੀ ਹੋਈ ਆ, ਤੇ ਅਸੀਂ ਜਿਹੜੀ ਹੈਗੀ ਕਾਟ ਇੱਦਾਂ ਹੀ ਪਾ ਲਈਦੀ ਆ। ਤੇ ਬਾਕੀ ਤੁਸੀਂ ਇੱਕ ਸਕੇਲ ਆਉਂਦਾ, ਉਹਦੇ ਨਾਲ ਵੀ ਪਾ ਸਕਦੇ ਹੋ, ਪਰ ਅਸੀਂ ਜਿਹੜੀ ਹੈਗੀ ਉਹ ਆਪਣੇ ਮਤਲਬ ਕਿ ਇੱਦਾਂ ਕਰਕੇ ਰਾਊਂਡ ਘੁਮਾ ਕੇ ਇਹਨੂੰ ਪਾ ਲਈਦੀ ਹੈ। ਤੇ ਲਓ ਜੀ, ਇਹਨਾਂ ਦਾ ਆਪਾਂ ਨੂੰ ਨੌ ਸਾਢੇ ਨੌ ਇੰਚ ਮੋਢਾ ਤਿਆਰ ਚਾਹੀਦਾ ਸੀਗਾ ਤੇ ਆਪਾਂ ਦਸ ਇੰਚ ਕੱਪੜਾ ਲਿਆ ਸੀਗਾ ਤੇ ਇਹ ਆਪਾਂ ਪਾਤੀ ਹੈ ਬੈਕ ਵਾਲੀ ਕਾਟ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ ਬਾਜੂ ਦੀ। ਫਰੰਟ ਵਾਲੀ ਤੁਸੀਂ ਇੱਥੋਂ ਚੱਕ ਕੇ, ਹਾਂ, ਇੱਥੋਂ ਡੇਢ ਇੰਚ ਛੱਡ ਕੇ ਉਸ ਤੋਂ ਬਾਅਦ ਸਟਾਰਟ ਕਰਨੀ ਹੈ ਕਾਟ, ਤੇ ਇੱਕ ਇੰਚ ਦੀ ਕਾਟ ਆਪਾਂ ਪਾ ਦੇਣੀ ਹੈ। ਇੱਦਾਂ ਪਾ ਦੇਣੀ ਹੈ, ਐਂਡ ਤੱਕ ਨਹੀਂ ਲੈ ਕੇ ਜਾਣਾ। ਥੋੜ੍ਹਾ ਜਿਹਾ ਇੱਧਰੋਂ ਵੀ ਅੱਧਾ ਕੁ ਇੰਚ ਛੱਡ ਦੇਣਾ, ਉੱਧਰੋਂ ਡੇਢ ਇੰਚ ਛੱਡ ਦੇਣਾ। ਤੇ ਲਓ ਜੀ, ਬਾਜੂ ਦੀ ਕਾਟ ਵੀ ਹੋ ਗਈ ਹੈ ਕੰਪਲੀਟ ਤੇ ਇੱਕ ਇੰਚ ਦੀ ਆਪਾਂ ਜਿਹੜੀ ਇਹ ਕਾਟ ਪਾਈ ਹੈ। ਤੇ ਹੁਣ ਆਪਾਂ ਕੱਟਾਂਗੇ ਇਹਦੇ ਬਾਕੀ ਜਿਹੜਾ ਆਪਣੇ ਕੋਲ ਇਹ ਕੱਪੜਾ ਬਚ ਗਿਆ, ਇਹਦੇ ਆਪਾਂ ਕੱਟਾਂਗੇ ਕੁੰਦੇ ਤੇ ਇਹ ਕੁੰਦਿਆਂ ਦੀ ਕਟਿੰਗ ਕਰਦੇ ਹਾਂ ਹੁਣ ਆਪਾਂ।
ਕੁੰਦਾ ਕੱਟਣਾ।
ਹਾਂਜੀ, ਹੁਣ ਆਪਾਂ ਕਰਦੇ ਹਾਂ ਕੁੰਦੇ ਦੀ ਕਟਿੰਗ। ਹਾਂਜੀ, ਲਓ ਜੀ, ਹੁਣ ਆਪਾਂ ਕੁੰਦਾ ਜਿਹੜਾ ਉਹ ਅੱਧਾ ਇੰਚ ਵੱਧ ਲਾਵਾਂਗੇ। ਪਹੁੰਚਾ ਸਾਢੇ ਇਕੱਤੀ ਸੀ ਤੇ ਆਪਾਂ ਲਾਵਾਂਗੇ ਬੱਤੀ ਇੰਚ, ਕਿਉਂਕਿ ਇਹਦੇ ਆਸਣ ਆ ਜਿਹੜਾ ਆਪਾਂ ਵਿੱਚੋਂ ਕੱਢਾਂਗੇ, ਤਾਂ ਕਰਕੇ ਬੱਤੀ ਇੰਚ ਆਪਾਂ ਕਟਾਈ ਕਰ ਲਈ ਹੈ। ਤੇ ਇਧਰੋਂ ਆਪਾਂ ਲਾਵਾਂਗੇ ਦੋ ਇੰਚ। ਦੋ ਇੰਚ ਇਦਾਂ ਟੇਢਾ ਨਿਸ਼ਾਨ ਲਾ ਲੈਣਾ ਤੁਸੀਂ ਤੇ ਬੱਤੀ ਇੰਚ ਤੇ ਲੈਂਥ। ਜਿਨ੍ਹਾਂ ਦੀ ਸਾਢੇ ਚੌਂਤੀ ਇੰਚ ਸਲਵਾਰ ਤਿਆਰ ਹੁੰਦੀ ਆ, ਉਹਦੇ ਵਾਸਤੇ ਆਪਾਂ ਦੱਸਦੇ ਪਏ ਆ। ਹੁਣ ਦੂਸਰੀ ਸਾਈਡ, ਇੱਧਰਲੀ ਸਾਈਡ ਤੋਂ ਲਾਉਣਾ। ਪਹਿਲੋਂ ਆਪਾਂ ਇੱਧਰੋਂ ਇੱਧਰ ਵਾਲੀ ਨਾ ਇੱਧਰੋਂ ਐ ਨੂੰ ਨਾਪਿਆ ਸੀ, ਹੁਣ ਆਪਾਂ ਇੱਧਰਲੀ ਸਾਈਡ ਤੋਂ ਇੱਧਰ ਬੱਤੀ ਤੇ ਲਾ ਲਾਂਗੇ ਤੇ ਦੋ ਇੰਚ ਇੱਦਾਂ ਲਾ ਲਾਂਗੇ, ਠੀਕ ਹੈ। ਦੋ ਇੰਚ ਇੱਦਾਂ ਲਾ ਲਿਆ ਤੇ ਹੁਣ ਦੱਸਦੇ ਆ ਤੁਹਾਨੂੰ ਵਿੱਚੋਂ ਆਸਣ ਕਿਵੇਂ ਕੱਢਣਾ ਆਪਾਂ। ਹੁਣ ਇਹਨੂੰ ਇਸ ਤਰੀਕੇ ਨਾਲ ਟੇਢਾ ਕਰਕੇ ਰੱਖ ਲੈਣਾ ਹੈਗਾ ਤੇ ਹੁਣ ਜਿਹੜਾ ਸਿੱਧਾ ਇਹ ਆਪਣਾ ਇੰਚੀ ਟੇਪ ਆ, ਉਹਨੂੰ ਇੱਥੋਂ ਇੱਦਾਂ ਮਿਲਾਉਣਾ ਹੈ, ਠੀਕ ਹੈ ਜੀ। ਇੱਦਾਂ ਮਿਲਾ ਲੈਣਾ ਇਹਨੂੰ ਇਹਦੇ ਨਾਲ ਤੇ ਨਿਸ਼ਾਨ ਲਾਉਂਦੇ ਜਾਣਾ। ਇਸ ਤਰੀਕੇ ਨਾਲ ਆਪਾਂ ਜਿਹੜੇ ਨਿਸ਼ਾਨ ਹੈਗੇ ਉਹ ਲਾਉਂਦੇ ਜਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਇੱਕ ਵਾਰੀ ਇਹਦੀ ਕਟਿੰਗ ਕਰ ਲਾਂਗੇ, ਫਿਰ ਉਸ ਤੋਂ ਬਾਅਦ ਹੈ ਜਿਹੜਾ ਇਹਦਾ ਆਸਣ ਕੱਢਾਂਗੇ। ਤੇ ਲਓ ਜੀ, ਇਹ ਆਪਾਂ ਕੁੰਦਿਆਂ ਦੀ ਕਟਿੰਗ ਹੈ ਜਿਹੜੀ ਕਰਤੀ ਹੈਗੀ। ਪਹਿਲੋਂ ਆਪਾਂ ਸ਼ਰਟ ਲਾਈ ਸੀ, ਫਿਰ ਬਾਹਾਂ ਲਾਈਆਂ, ਪੌਂਚੇ ਲਾਏ, ਬਾਹਾਂ ਲਾਈਆਂ ਤੇ ਹੁਣ ਆਪਾਂ ਜਿਹੜਾ ਹੈਗਾ ਕੁੰਦੇ ਦੀ ਕਟਿੰਗ ਕਰਤੀ ਹੈ। ਤੇ ਜੇਕਰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਹੁਣ ਤਾਂ ਦੋਨੇ ਕੁੰਡੇ ਇਕੱਠੇ ਇਕੱਠੇ ਰੱਖ ਕੇ ਇਹਨਾਂ ਦਾ ਆਸਣ
ਹੁਣ ਇਹਨਾਂ ਨੂੰ ਦੋਵਾਂ ਨੂੰ ਇਕੱਠੇ ਮਿਲਾ ਲੈਣਾ, ਕੁੰਦਿਆਂ ਨੂੰ ਦੋਵਾਂ ਨੂੰ ਇਕੱਠੇ ਕਰਕੇ ਹੁਣ ਆਪਾਂ ਇਹਦਾ ਆਸਣ ਆ ਜਿਹੜਾ ਉਹ ਕੱਢਾਂਗੇ ਕਿ ਵਿੱਚੋਂ ਆਪਾਂ ਆਸਣ ਕਿੱਦਾਂ ਕੱਢਣਾ ਹੁੰਦਾ ਹੈਗਾ। ਜੇਕਰ ਤੁਹਾਡੇ ਕੋਲ ਕੱਪੜਾ ਘੱਟ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਵਿੱਚੋਂ ਆਸਣ ਕੱਢ ਸਕਦੇ ਹੋ।
ਹੁਣ ਇਹ ਛੇ ਰਹਿ ਗਿਆ,
ਹੁਣ ਇਹ ਆਪਣੇ ਕੋਲੇ ਛੇ ਇੰਚ ਹੈ ਤੇ ਆਪਾਂ ਨੂੰ ਚਾਹੀਦਾ ਦਸ ਇੰਚ, ਤੇ ਆਪਾਂ ਦਸ ਇੰਚ ਇੱਥੋਂ ਕੱਢਾਂਗੇ, ਫਿਰ ਇੱਥੋਂ ਕੱਢ ਦਾਂਗੇ।
ਦਸ ਕੱਢ ਇਹ ਨੌ ਰਹਿ ਜਾਣਾ,
ਹਾਂ, ਇਹ ਨੌ ਰਹਿ ਜਾਊਗਾ ਤੇ ਵਿੱਚ ਨਾਲ ਆਪਣੇ ਸਾਢੇ ਚਾਰ ਇੰਚ ਉਹ ਵੀ ਬੈਲਟ ਵੀ ਐਡ ਹੋ ਜਾਣੀ ਹੈ। ਤੁਹਾਡਾ ਤੇਰਾਂ ਚੌਦਾਂ ਇੰਚ ਜਿਹੜਾ ਆਸਣ ਹੈਗਾ ਉਹ ਤਿਆਰ ਹੁੰਦਾ ਹੈਗਾ। ਤੇ ਐਦਾਂ ਕਰਕੇ ਆਪਾਂ ਨੌ ਇੰਚ ਦਸ ਤੇ ਨਿਸ਼ਾਨ ਲਾ ਕੇ ਇਹਨੂੰ ਲਾਹ ਲਿਆ। ਤੇ ਲਓ ਜੀ, ਹੁਣ ਆਪਣੀ ਜਿਹੜੀ ਆ ਇਹ ਕੁੰਦਿਆਂ ਦੀ ਕਟਿੰਗ ਵੀ ਹੋ ਗਈ ਹੈ, ਸ਼ਰਟ ਵੀ ਲਹਿ ਗਈ ਹੈ। ਤੇ ਜੇਕਰ ਕਿਸੇ ਨੂੰ ਕੋਈ ਕਨਫਿਊਜ਼ਿੰਗ ਹੋਵੇ ਤਾਂ ਪਲੀਜ਼ ਜ਼ਰੂਰ ਦੱਸਿਓ। ਤੇ ਹੁਣ ਆਪਾਂ ਜਿਹੜੀ ਅੱਗੇ ਸ਼ਰਟ ਦੀ ਫਿਟਿੰਗ ਵਗੈਰਾ ਦਾ ਨਿਸ਼ਾਨ ਹੈਗੇ ਉਹ ਆਪਾਂ ਜਦੋਂ ਲਾਵਾਂਗੇ ਤੇ ਉਹ ਅਲੱਗ ਤੋਂ ਵੀਡੀਓ ਆਪਾਂ ਬਣਾ ਕੇ ਪਾਵਾਂਗੇ। ਤੇ ਬਾਕੀ ਦਾ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀਆਂ। ਤੇ ਚਲੋ ਠੀਕ ਹੈ ਜੀ, ਓਕੇ ਬਾਏ ਬਾਏ। ਹਾਂਜੀ, ਹੁਣ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਪੌਂਚਾ ਲਾਵਾਂਗੇ, ਉਹਨੂੰ ਆਪਾਂ ਡਬਲ ਇਸ ਤਰੀਕੇ ਨਾਲ ਕਰਕੇ ਰੱਖ ਲਿਆ ਹੈਗਾ। ਇੱਧਰਲੀ ਸਾਈਡ ਤੋਂ ਫੋਲਡ ਕਰਕੇ ਉੱਪਰ ਨੂੰ ਰੱਖ ਲਿਆ ਸੀਗਾ। ਇਹ ਤੁਸੀਂ ਤੁਹਾਨੂੰ ਮੈਂ ਦਿਖਾਉਣੀ ਹੈ, ਇਹ ਡਬਲ ਹੋ ਗਿਆ ਕੱਪੜਾ। ਆਹ ਦੇਖੋ, ਐਂ ਕਰਕੇ ਤੁਸੀਂ ਰੱਖ ਲੈਣਾ ਇਹਨੂੰ। ਤੇ ਹੁਣ ਆਪਾਂ ਨਿਸ਼ਾਨ ਲਾਉਣੇ ਆ। ਇਹਨਾਂ ਦੀ ਬਾਟਮ ਤੁਸੀਂ ਦੇਖਣੀ ਆ ਕਿੰਨੇ ਇੰਚ ਕਟਿੰਗ ਕਰਨੀ ਹੈ ਤੇ ਕਿੰਨੇ ਇੰਚ ਤਿਆਰ ਹੈ।
ਆਪਾਂ ਸਾਢੇ ਇਕੱਤੀ ਕਟਾਈ ਕਰਾਂਗੇ, ਚਾਰ ਇੰਚ ਬੈਲਟ ਪਾ ਦਾਂਗੇ।
ਹਾਂ, ਹੂੰ ਚੌਂਤੀ ਸਾਢੇ ਚੌਂਤੀ ਇੰਚ ਬਾਟਮ ਤਿਆਰ ਹੁੰਦੀ ਹੈ ਤੇ ਆਪਾਂ ਸਾਢੇ ਇਕੱਤੀ ਇੰਚ ਪੌਂਚੇ ਦੀ ਕਟਾਈ ਕਰ ਲਾਂਗੇ।
ਸਾਢੇ ਚੌਂਤੀ ਸਲਵਾਰ ਤਿਆਰ ਹੈ ਇਹਨਾਂ ਦੀ।
ਚਾਰ ਇੰਚ ਦੀ ਬੈਲਟ ਐਡ ਕਰਾਂਗੇ, ਅੱਧਾ ਇੰਚ ਸੀਨਾ ਚਲਾ ਜਾਊਗਾ, ਉਹੀ ਆਪਣੇ ਕੋਲੇ ਸਾਢੇ ਚੌਂਤੀ ਇੰਚ ਚੌਂਤੀ ਰਹਿ ਜਾਊਗਾ। ਸਾਢੇ ਚਾਰ ਦੀ ਵੀ ਤੁਸੀਂ ਬੈਲਟ ਪਾ ਸਕਦੇ ਹੋਗੇ। ਤੇ ਲਓ ਜੀ, ਹੁਣ ਆਪਾਂ ਪੌਂਚਾ ਕਟਿੰਗ ਕਰਾਂਗੇ। ਇਹ ਆਪਾਂ ਸਾਢੇ ਇਕੱਤੀ ਤੇ ਨਿਸ਼ਾਨ ਲਾ ਲੈਣਾ ਤੁਸੀਂ ਇਸ ਤਰੀਕੇ ਨਾਲ ਦੋਨੋਂ ਸਾਈਡ ਤੋਂ ਸਾਢੇ ਇਕੱਤੀ ਤੇ ਇਹਨੂੰ ਲਾ ਲਾਂਗੇ ਆਪਾਂ ਹੁਣ।
ਇਹਨਾਂ ਦਾ ਬਾਰਾਂ ਪੌਂਚਾ ਤਿਆਰ, ਆਪਾਂ ਬਾਰਾਂ ਇੰਚ ਹੀ ਲਾਵਾਂਗੇ ਇਹ, ਕਿਉਂਕਿ ਇਹਨੇ ਇੱਕ
ਹਾਂ ਹਾਂਜੀ, ਆਪਾਂ ਬਾਰਾਂ ਇੰਚ ਦੇ ਨਿਸ਼ਾਨ ਲਾ ਲਿਆ ਹੈਗਾ। ਬਾਰਾਂ ਇੰਚ ਆਪਾਂ ਨੂੰ ਚਾਹੀਦਾ ਤੇ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾ ਲਿਆ ਹੈਗਾ। ਜਦੋਂ ਇਹਨੂੰ ਆਪਾਂ ਫੋਲਡ ਕਰਾਂਗੇ ਛੇ ਇੰਚ ਹੋ ਜਾਊਗਾ ਤੇ ਤੁਸੀਂ ਇਸ ਤਰੀਕੇ ਨਾਲ ਬਾਰਾਂ ਇੰਚ ਨਿਸ਼ਾਨ ਲਾ ਲੈਣਾ, ਇਹ ਗਿਆਰਾਂ ਇੰਚ ਰਹਿ ਜਾਊਗਾ ਤੇ ਵਿੱਚ ਇੱਕ ਇੰਚ ਦਾ ਕੁੰਦਾ ਐਡ ਹੋ ਜਾਊਗਾ। ਤੇ ਆਪਾਂ ਨੂੰ ਜਿਹੜਾ ਨਾਰਮਲ ਆਪਣੀ ਮੂਹਰੀ ਹੁੰਦੀ ਆ ਉਹ ਛੇ ਸਾਢੇ ਛੇ ਇੰਚ ਹੀ ਆਪਾਂ ਜ਼ਿਆਦਾ ਰੱਖਦੇ ਹੈਗੇ, ਕਿਉਂਕਿ ਜਿਹੜੀਆਂ ਸਟੇਟ ਬਾਟਮ ਹੁੰਦੀ ਆ ਉਹਦੀ ਆਪਾਂ ਸੱਤ ਅੱਠ ਇੰਚ ਮੂਹਰੀ ਰੱਖਦੇ ਹਾਂ। ਬਾਕੀ ਜਿਹੜੀ ਬਾਟਮ ਕੁੰਦੇ ਵਾਲੀ ਪੌਂਚੇ ਵਾਲੀ ਹੁੰਦੀ ਆ ਉਹਦੀ ਤਾਂ ਆਪਾਂ ਸਾਰੇ ਜਣੇ ਛੇ ਸਾਢੇ ਛੇ ਇੰਚ ਹੀ ਜਿਹੜੀ ਮੂਹਰੀ ਹੁੰਦੀ ਆ ਉਹ ਰੱਖਦੇ ਹੈਗੇ। ਤੇ ਹੁਣ ਆਪਾਂ ਬਾਰਾਂ ਇੰਚ ਦਾ ਇਦਾਂ ਕਰਕੇ ਲਾਹ ਲੈਣਾ ਨਾਲੋਂ। ਤੇ ਇਹ ਆਪਣੇ ਲਹਿ ਗਏ ਪੌਂਚੇ। ਜਿਹੜਾ ਇਹ ਸ਼ਰਟ ਦੇ ਨਾਲ ਸਾਈਡ ਤੇ ਕੱਪੜਾ ਵਧਿਆ ਹੋਇਆ ਸੀਗਾ ਉਹਦੇ ਵਿੱਚੋਂ ਪੌਂਚੇ ਲੱਥੇ ਆਪਣੇ।
ਨਾਲੇ ਆਪਾਂ ਘੇਰਾ ਵੀ ਫੁੱਲ ਤੇਈ ਇੰਚ ਤਿਆਰ ਦਾ ਕਟਿੰਗ ਕੀਤੀ ਆ, ਚਾਰ ਇੰਚ ਐਕਸਟਰਾ ਲਿਆ ਸੀਗਾ, ਸਤਾਈ ਇੰਚ ਆਪਾਂ ਘੇਰਾ ਲਾਇਆ ਸੀ ਤੇ ਤਾਂ ਵੀ ਆਪਣੇ ਜਿਹੜਾ ਹੈਗਾ ਨਾਲੋਂ ਇੰਨਾ ਕੱਪੜਾ ਜਿਹੜਾ ਪੌਂਚੇ ਦਾ ਲੈ ਗਿਆ ਸੀਗਾ। ਤੇ ਇਸ ਤਰੀਕੇ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੋਇਆ, ਤੁਸੀਂ ਉੱਦਾਂ ਹੀ ਜਿਹੜੀ ਬੈਕ ਦੀ ਆ ਉਹ ਕਟਿੰਗ ਕਰੋਗੇ ਤਾਂ ਤੁਹਾਡਾ ਪੌਂਚਾ ਜਿਹੜਾ ਉਹ ਆਰਾਮ ਨਾਲ ਲਹਿ ਜਾਂਦਾ ਹੈਗਾ। ਤੇ ਬਾਕੀ ਅੱਗੇ ਹੁਣ ਆਪਾਂ ਕਰਦੇ ਹਾਂ ਬਾਜੂ ਦੀ ਕਟਿੰਗ। ਹਾਂਜੀ, ਹੁਣ ਆਪਾਂ ਕਰਾਂਗੇ ਬਾਜੂ ਦੀ ਕਟਿੰਗ। ਤੇ ਬਾਜੂ ਦੀ ਵੀ ਤੁਸੀਂ ਨਾ ਫਲਾਵਰ ਦੋਨਾਂ ਦੇ ਮਿਲਾ ਕੇ ਰੱਖ ਲੈਣੇ ਆ ਇਸ ਤਰੀਕੇ ਨਾਲ। ਤੇ ਇਹਦੇ ਵੈਸੇ ਵਰਕ ਹੈਗਾ ਬਾਜੂ ਤੇ। ਇਹ ਆਪਾਂ ਤੁਹਾਨੂੰ ਵਰਕ ਵਾਲਾ ਸੂਟ ਕਟਿੰਗ ਕਰਨਾ ਦੱਸਦੇ ਪਏ ਹੈਗੇ, ਤੁਸੀਂ ਵਰਕ ਵਾਲਾ ਸੂਟ ਕਿੱਦਾਂ ਕਟਿੰਗ ਕਰਨਾ ਹੈ। ਤੇ ਹੁਣ ਆਪਾਂ ਬਾਜੂ ਦੇ ਫਲਾਵਰ ਹੈ ਜਿਹੜੇ ਉਹਨਾਂ ਨੂੰ ਸੈਂਟਰ ਕਰ ਲੈਣਾ, ਉਹਨਾਂ ਦਾ ਬਿਲਕੁਲ ਸੈਂਟਰ ਕਰਕੇ।
ਪਹਿਲਾਂ ਲੈਂਥ ਲਾਵਾਂਗੇ।
ਹਾਂ, ਪਹਿਲੋਂ ਆਪਾਂ ਸੈਂਟਰ ਕਰਕੇ ਤੇ ਹੁਣ ਲਾਵਾਂਗੇ ਇਹਦੀ ਲੈਂਥ ਬਾਜੂ ਦੀ।